ਚੋਣ ਸਰਗਰਮੀਆਂ ਤੇਜ਼ ਹੋ ਚੁੱਕੀਆਂ ਹਨ, ਉੱਥੇ ਬਠਿੰਡਾ ਦੇ ਵਿੱਚ ਬੀਜੇਪੀ ਦੀ ਉਮੀਦਵਾਰ ਪਰਮਲ ਕੌਰ ਮਲੂਕਾ ਦਾ ਵਿਰੋਧ ਜਾਰੀ ਹੈ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਜਿੱਥੇ ਇੱਕ ਸਾਈਡ ਪ੍ਰੋਗਰਾਮ ਹੋ ਰਿਹਾ ਸੀ, ਇੱਕ ਪਾਸੇ ਛੱਤਾਂ ਤੇ ਖੜ੍ਹ ਕੇ ਕਿਸਾਨ ਮੋਰਚੇ ਵੱਲੋਂ ਨਾਅਰੇਬਾਜ਼ੀ ਕੀਤੀਆਂ ਜਾ ਰਹੀਆਂ ਸਨ ਤੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਸਨ। ਤਸਵੀਰਾਂ ਵਿੱਚ ਵੋਟਾਂ ਮੰਗਣ ਆਏ ਬੀਜੇਪੀ ਆਗੂਆਂ ਨਾਲ ਵਿਰੋਧ ਕੀਤੇ ਜਾ ਰਹੇ ਹਨ ਅਤੇ ਉਹਨਾਂ ਮੌਕੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ ਇੱਕ ਤਸਵੀਰ ਇੱਕ ਹੋਰ ਵੀ ਸਾਹਮਣੇ ਆਈ ਹੈ, ਜਿੱਥੇ ਪ੍ਰਦਰਸ਼ਨ ਕਰ ਰਹੇ ਕਸਬਾ ਰਾਮਪੁਰਾ ਫੁੱਲ ਦੇ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿੱਚ ਜ਼ਬਰਦਸਤ ਵਿਰੋਧ ਵੀ ਹੋਇਆ। ਆਓ ਤਸਵੀਰਾਂ ਵਿੱਚ ਦਿਖਾਉਣੇ ਆ ਕਿਵੇਂ ਕਿਸਾਨਾਂ ਵੱਲੋਂ ਬੀਜੇਪੀ ਆਗੂਆਂ ਦੇ ਵਿਰੋਧ ਕੀਤੇ ਜਾ ਰਹੇ ਹਨ। 24 Punjab News channel subscribe ਕਰਨਾ, 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਰਿਪੋਰਟ ਹਰਮਿੰਦਰ ਸਿੰਘ ਅਵਿਨਾਸ਼, ਬਠਿੰਡਾ ਤੋਂ।
ਅਸੀਂ ਅੱਜ ਪੰਜਾਬ ਦਾ ਹਾਲ ਜਿਹੜਾ ਯੂਪੀ ਵਰਗਾ ਹੋ ਰਿਹਾ ਹੈ। ਜਿੰਨੀ ਤਾਕਤ ਤੁਸੀਂ ਦਿਓਗੇ, ਉਸ ਤੋਂ ਦੁੱਗਣੀ ਚੌਗਣੀ ਤਾਕਤ ਹੈ ਜਿਹੜੀ ਤੁਹਾਡੇ ਤੇ ਲਾਈ ਜਾਏਗੀ ਔਰ ਜੋ ਆਸ ਉਮੀਦ ਤੁਸੀਂ ਸਾਡੇ ਤੋਂ ਰੱਖਦੇ ਆ, ਉਹ ਹਰ ਆਸ ਤੇ ਤੁਹਾਡੇ ਤੇ ਪੂਰੇ ਉਤਰਾਂਗੇ। ਕਿਸੇ ਗੱਲੋਂ ਤੋਂ ਨਿਰਾਸ਼ ਨਹੀਂ ਹੋਣ ਦੇਵਾਂਗੇ। ਹਰ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੈ ਜਿਹੜੀ ਤੁਹਾਡੀ ਮਦਦ ਕੀਤੀ ਜਾਏਗੀ। ਸੋ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ ਜ਼ਰੂਰਤ ਹੈ ਔਰ ਤੁਸੀਂ ਉਹ ਡਟ ਕੇ ਸਮਰਥਨ ਦੇਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੇ ਨਾਲ ਤੁਸੀਂ
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੇਰਾ ਪਿੰਡ ਹੈ।
ਪਿੰਡ ਦੀ ਗੱਲ ਤੁਹਾਨੂੰ ਦੱਸਦਾ ਹੈ ਕਿ ਲੱਕੀ
ਤੂੰ ਪਿਛਾਂਹ ਹੋ ਕੇ ਖੜ। ਤੂੰ ਕੌਣ ਆ ਕੇ ਆਪਣੇ ਪਿੰਡ ਦਾ ਕੰਮ ਹੈ।
ਉਹ ਕੀ ਉਹ ਕੀ
ਇਹ ਕਿਦੋਂ ਆ
ਗਏ? ਜਾਣ ਕੇ ਸ਼ਰਾਰਤਾਂ ਹੀ ਕਰਨੀਆਂ ਹੁੰਦੀਆਂ ਨਾ, ਸ਼ਰਾਰਤਾਂ ਹੁੰਦੀਆਂ ਨਾ।
ਦੁਸ਼ਮਣ ਜਮਾਤ ਆ।
ਹਾਂ, ਬਹਿ ਜਾ, ਬਹਿ ਜਾ, ਬੈਠੋ। ਹਾਂ, ਜਾ ਬਹਿ ਜਾ, ਕੋਈ ਗੱਲ ਨਹੀਂ। ਜਿਹੜੀ ਨੌਜਵਾਨਾਂ ਵਾਸਤੇ ਜਿਹੜੀ ਤਰੱਕੀ ਵਾਲੀ ਰੋਕਣ ਵਾਲੀ ਆਹੀ ਗੱਲ ਹੈ।
ਕਾਰਾਂ ਚਲਾਈਆਂ ਨੇ ਮੰਤਰੀ ਨੇ।
ਕਿਵੇਂ ਰੋਕਣਾ? ਸੋ ਤੁਹਾਡੇ ਆਉਣ ਵਾਲੇ ਸਮੇਂ 'ਚ ਵੱਡੀਆਂ ਵੱਡੀਆਂ ਸਕੀਮਾਂ ਜਿਹੜੀਆਂ
ਉਹ ਗੱਲਾਂ ਨਾ ਕਰੋ, ਸਾਡੇ ਤੇ ਕੰਮ ਦੇ ਸਵਾਲ ਪੁੱਛਣੇ ਆਏ ਨੂੰ ਇਹੀ ਪੁੱਛੇ ਤੁਸੀਂ ਕੀ ਕਰਿਆ ਸਾਡੇ ਲੋਕਾਂ ਵਾਸਤੇ? ਜੇ ਤੁਸੀਂ ਇਹ ਕੁਝ ਪੁੱਛੋਗੇ ਨਾ ਤੇ ਲੈਕਚਰ ਕਰਕੇ ਤੁਰ ਜੂਗਾ ਆਪਦਾ। ਗੱਲ ਕਰੀ ਜਾਂਦੇ, ਪੁੱਛਦੇ ਉਹੀ ਵੀ ਲੱਖ ਨੌਕਰੀ ਕਹਿੰਦਾ ਸੀ ਮੋਦੀ ਵੀ ਮੈਂ ਆਹ ਸਾਲ ਦਿਆ ਕਰੂੰਗਾ, ਕਿੰਨੇ ਕੁ ਨੌਕਰੀਆਂ ਦੇ ਦਿੱਤੀਆਂ?
ਵਾਪਸ ਤੇ ਜਿਵੇਂ ਵੱਧ ਤੋਂ ਵੱਧ ਸੈਂਟਰ ਖੋਲ੍ਹਣੇ ਸੇਵਾ ਕੇਂਦਰ, ਜਿਵੇਂ ਸੁਵਿਧਾ ਸੈਂਟਰ, ਜੇ ਆਪਾਂ ਜ਼ਿਲ੍ਹੇ ਦੇ ਵਿੱਚ ਖੋਲ੍ਹਦੇ ਹਾਂ 200, ਤਾਂ ਇੱਕ ਸੈਂਟਰ ਦੇ ਵਿੱਚ ਤਿੰਨ ਬੰਦਿਆਂ ਨੇ ਰੁਜ਼ਗਾਰ ਉਹਦੇ ਤੋਂ ਮਿਲਣਾ, 600 ਸਾਡੇ ਨੌਜਵਾਨ ਬੱਚਿਆਂ ਨੂੰ ਉਹਦੇ 'ਚ ਰੁਜ਼ਗਾਰ ਮਿਲੂਗਾ। ਸੋ ਇਹੋ ਜਿਹੀਆਂ ਸਕੀਮਾਂ ਦੇ ਵਿੱਚ ਇਹ ਲੋਕ, ਮੈਂ ਸਮਝਦਾ, ਅੜਿੱਕਾ ਪਾ ਰਹੇ ਆ। ਤੁਸੀਂ ਕਰ ਸਕਦੇ ਹੋ, ਅਸੀਂ ਮਨਜ਼ੂਰੀ ਲੈ ਕੇ ਆਪਦਾ ਪ੍ਰੋਗਰਾਮ ਕਰ ਰਹੇ ਹਾਂ। ਸਾਡੇ ਪ੍ਰੋਗਰਾਮ 'ਚ ਵੱਧ ਘੱਟ ਬੋਲਣ ਦੀ ਲੋੜ ਨਹੀਂ, ਆਪਦਾ ਬਾਹਰ ਜਾਓ ਜੇ ਨਹੀਂ ਤੁਹਾਨੂੰ ਚੰਗਾ ਲੱਗਦਾ। ਐਵੇਂ ਤਾਂ ਬਦਮਾਸ਼ੀ ਕਰਨ ਦੀ ਲੋੜ ਨਹੀਂ ਇੱਥੇ ਆ ਕੇ। ਸੋ
ਜਾਂ ਤੁਸੀਂ ਉਹਨੂੰ ਲੈ ਜਾਓ ਜਿੱਧਰ
ਕਰ ਰਹੇ ਹਾਂ ਕਿ ਇਹਨਾਂ ਨੂੰ ਬੇਚੈਨੀ ਹੋਈ ਹੈ। ਕਿਵੇਂ ਅਸੀਂ ਰੋਕੀਏ, ਕਿਵੇਂ ਪਿੰਡਾਂ 'ਚ ਨਾ ਆਉਣ ਦੇਈਏ। ਸੋ ਤੁਸੀਂ ਸਾਡੇ ਰਾਹ ਦੇ ਵਿੱਚ ਅੜਿੱਕਾ ਹੈ।
ਗਲਤ ਨਾ ਬੋਲੋ ਯਾਰ, ਮੈਂ ਕੁਝ ਨਹੀਂ ਕਹਿੰਦਾ, ਖੜਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਲੋਕਾਂ ਦੀ ਦੁਸ਼ਮਣ ਬੀਜੇਪੀ ਮੁਰਦਾਬਾਦ! ਜਿੰਦਾਬਾਦ! ਲੋਕਾਂ ਦੇ ਕਤਲ ਕਰਨ ਵਾਲੀ ਬੀਜੇਪੀ ਮੁਰਦਾਬਾਦ! ਅਕਾਲੀ ਦਲ ਦਾ ਗੱਦਾਰ ਮਲੂਕਾ ਮੁਰਦਾਬਾਦ! ਲੋਕਾਂ ਨਾਲ ਗੱਦਾਰੀ ਕਰਨ ਵਾਲਾ ਮਲੂਕਾ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਲੋਕਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਕੀ ਗੱਲ ਹੋਈ ਹੈ ਦਰਸ਼ਨ ਜੀ, ਕੀ ਗੱਲ ਹੋਈ ਹੈ?
ਅਸੀਂ ਅੱਜ ਸਾਡੇ ਪਿੰਡ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਫੈਸਲਾ ਕੀਤਾ ਹੈ ਕਿ ਜਿਹੜੀ ਬੀਜੇਪੀ ਲੋਕਾਂ ਦੀ ਕਾਤਲ ਹੈ, ਕਿਸਾਨਾਂ ਨੂੰ ਗੱਡੀਆਂ ਚੜ੍ਹਾਉਣ ਵਾਲੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਇੱਥੋਂ ਦੀ ਪੁਲਿਸ ਹੈ ਜਿਹੜੀ, ਉਹੀ ਲੋਕਾਂ ਤੇ ਵੱਧ ਦਬਾਅ ਬਣਾ ਰਹੀ ਹੈ। ਕੱਲ੍ਹ ਹਰਿਆਣੇ ਦੇ ਵਿੱਚ ਖੱਟਰ ਦਾ ਕਾਫਲਾ ਲੰਘਿਆ, ਹਰਿਆਣੇ ਦੀ ਪੁਲਿਸ ਨੇ ਕੋਈ ਕਿਸਾਨਾਂ ਨੂੰ ਕਿਹਾ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈ, ਉਹ ਲੋਕਾਂ ਨੂੰ ਪੁਲਿਸ ਹੀ ਦਵਾ ਰਹੀ ਹੈ। ਇਹ ਸਾਡੇ ਘਰਾਂ ਚੋਂ ਸਾਡੇ ਕਿਸਾਨਾਂ ਦੇ ਪੁੱਤ ਆ, ਪਰ ਜਿਹੜੀ ਬੀਜੇਪੀ ਦੀ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਆ, ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ।
ਕੀ ਲੱਗਦਾ ਹੈ ਬੀਜੇਪੀ ਦੀ ਸਰਕਾਰ ਵਾਸਤੇ ਆਪ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੀ ਪੁਲਿਸ ਹੈ ਸਖਤ ਹੋਈ ਆ?
ਬੀਜੇਪੀ ਹੈ ਜੀ, ਜਿਹੜੀ ਪੰਜਾਬ ਦੀ ਪੁਲਿਸ ਹੈ, ਸਣੇ ਪੰਜਾਬ ਦੀ ਸਰਕਾਰ ਬੀਜੇਪੀ ਨਾਲ ਰਲੀ ਹੋਈ ਹੈ। ਇਹ ਲੋਕਾਂ ਦੇ ਸਾਹਮਣੇ ਤਾਂ ਕੁਝ ਹੋਰ ਬਣੀ ਹੋਈ ਹੈ, ਪਰ ਬੀਜੇਪੀ ਦੇ ਲੀਡਰਾਂ ਨੂੰ ਪ੍ਰਚਾਰ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਉਹ ਫੁੱਲ ਸਪੋਰਟ ਕਰ ਰਹੀ ਹੈ।
ਹੁਣ ਕੀ ਗੱਲ ਕੀ ਹੋਈ ਹੈ ਤੁਹਾਡੀ?
ਅੱਜ ਫੁੱਲੋ ਮਿੱਠੀ ਪਿੰਡ ਦੇ ਵਿੱਚ ਗੁਰਪ੍ਰੀਤ ਮਲੂਕਾ, ਜਿਹੜਾ ਬੀਜੇਪੀ ਕੱਲ੍ਹ 6 ਮਹੀਨੇ ਪਹਿਲਾਂ ਅਕਾਲੀ ਸੀ, ਅੱਜ ਉਹ ਬੀਜੇਪੀ ਬਣ ਗਿਆ। ਇਹ ਦਲ ਬਦਲੀ ਕਰਕੇ ਆ ਜਾਂਦੇ ਆ, ਪਰ ਲੋਕਾਂ ਨੂੰ ਮੂਰਖ ਬਣਾਉਂਦੇ ਆ। ਅਸੀਂ ਰੁਜ਼ਗਾਰ ਦੇਵਾਂਗੇ।
ਜਿਹੜੀ ਇਹ ਬੀਜੇਪੀ ਹੈ, ਇਹ ਅਸਲ ਤਾਂ ਸਾਰੇ ਲੋਕਾਂ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ, ਲੋਕਾਂ ਦੀਆਂ ਧਾਰਮਿਕ
ਉਹਦੇ ਪਿੱਛੇ ਤੁਹਾਡੇ ਨਾਲ ਕੀ ਆਣਾ? ਉਹ ਕੈਂਡੀਡੇਟ ਦਾ ਮੂੰਹ ਵੇਖਣਾ, ਵੋਟ ਪਾਵਾਂਗੇ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਭਾਜਪਾ ਮੁਰਦਾਬਾਦ।
ਕਿਸਾਨ ਭੱਜਦੇ ਹੋਏ।
ਬੀਬਾ ਪਰਮ ਕੌਰ ਜੀ ਦਾ ਘਿਰਾਓ ਕਰਦੇ ਕਿਸਾਨ। ਹਾਂਜੀ ਬਾਬਾ ਜੀ, ਬਾਬਾ ਜੀ।
ਮੁਰਦਾਬਾਦ!
ਹਾਂਜੀ ਬਾਬਾ ਜੀ।
ਕੁੱਤੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਓਏ ਭਜਾ ਦਿਓ, ਭਜਾ ਦਿਓ ਓਏ। ਓਏ ਕਈ ਮਗਰੇ ਨਾ
ਗੱਡੀ ਲਿਆ, ਮੰਡੀ ਕੋਲ ਗੱਡੀ ਲਿਆ, ਮੈਂ ਕੱਢ ਕੇ।
ਚੱਕ ਲੈ, ਚੱਕ ਲੈ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੇ ਪੰਜਾਬ ਦਾ ਕਿਸਾਨ ਮਾਰਤਾ, ਇਸ ਕਰਕੇ ਹੁਣ ਵੀ ਪੁਲਿਸ ਦੇ ਕਿਹੜੇ ਲੋੜ ਪੈਂਦੀ ਹੈ।
ਠੀਕ ਹੈ ਜੀ।
ਇਹਨੂੰ ਬਚਾਉਂਦੇ ਨੇ, ਇਹ ਦਲ ਬਦਲੂ ਹੈਗੇ ਲੋਕ। ਦਮ ਚੜ੍ਹ ਗਿਆ ਯਾਰ।
ਇਹ ਦਲ ਬਦਲੂ। ਤੁਸੀਂ ਬੋਲ ਦਿਓ।
ਮੁਰਦਾਬਾਦ, ਮੁਰਦਾਬਾਦ!
ਇਹ ਦਲ ਬਦਲੂ ਆ ਲੋਕ। ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ, ਕੁਝ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਚਾਹੁੰਦਾ, ਜਿਹੜਾ ਆਪਣਾ ਭਾਜਪਾ ਸਰਕਾਰ ਆ, ਇਹ ਕਿਸਾਨਾਂ ਦੀ ਕਾਤਲ ਸਰਕਾਰ ਆ। ਜੋ ਕੁਛ ਇਹਨਾਂ ਨੇ ਬਾਰਡਰ ਤੇ ਆਪਣੇ ਬੰਦਿਆਂ ਦੀਆਂ ਨਿਗਾਹ ਗਈਆਂ, ਅੱਖਾਂ ਗਈਆਂ। ਇੱਥੇ ਦਿੱਖ ਪਿੰਡ ਦੇ ਵਿੱਚ ਅੱਜ ਲਾਠੀ ਚਾਰਜ ਕੀਤਾ। ਮੌੜ ਡਿਪਟੀ ਨੇ ਆਪ ਹੁੱਜਾਂ ਮਾਰੀਆਂ ਆਪਣੇ ਕਿਸਾਨਾਂ ਦੇ ਮੁੰਡਿਆਂ ਨੇ, ਜਿਹੜੇ ਆਮ ਕਿਸਾਨ ਸੀ।
ਦੇਖੋ, ਜਿਹੜੀ ਭਾਜਪਾ ਸਰਕਾਰ ਹੈ, ਸਰਮਾਏਦਾਰਾਂ ਦੀ ਸਰਕਾਰ ਹੈ। ਹੁਣ ਇਹ ਹੈਂਕੜੀ ਨਾਲ ਵੜ ਰਹੇ ਪਿੰਡਾਂ ਦੇ ਵਿੱਚ। ਇਹਨਾਂ ਦੀ 10 ਸਾਲ ਸਰਕਾਰ ਰਹੀ ਹੈ, ਗੱਲੇ ਵਾਅਦੇ ਕਰਕੇ ਦਿੱਲੀ 'ਚ ਮੁੱਕਰ ਗਏ, ਇਹਨਾਂ ਦਾ ਪ੍ਰਧਾਨ ਮੰਤਰੀ ਮੁੱਕਰ ਗਿਆ। ਤੇ ਹਾਂ, ਚਲੋ ਚਲੋ, ਤੇ ਇੱਥੇ ਲੈਣ ਕੀ ਆਉਂਦੇ ਨੇ ਹੁਣ ਪਿੰਡਾਂ 'ਚ? ਹੁਣ ਵੋਟਾਂ ਕਿਹਤੋਂ ਮੰਗਦੇ? ਕਹਿੰਦੇ ਕਿਸਾਨ ਨਹੀਂ ਅੱਤਵਾਦੀ ਹੈ, ਇਹ ਲੋਕ ਕਹਿੰਦੇ ਵੱਖਵਾਦੀ ਹੈ।